ਜੀ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਬੂਰੀ ਮੱਝ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਇਹ ਅਹ, ਕਿੰਨੇ ਸੂਏ ਆ ਗਈ ਜੀ ਮੱਝ ਇਹ?
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ।
ਹਾਂਜੀ।
ਤੇ ਮਗਰ ਕੀ ਹੈ ਬਾਈ ਜੀ ਇਹਦੇ?
ਮਾਂਗਰ ਕੱਟੀ ਹੈ ਜੀ।
ਕੱਟੀ ਹੈ। ਲੈ ਵੀ ਕੱਚੀ ਮੱਝ ਆ ਗਈ। ਬਾਈ ਜੀ, ਦਾ ਰਿਕਾਰਡ ਕਿੰਨੇ ਕਾ, ਕਿੰਨੇ ਲੀਟਰ ਦੁੱਧ ਦੇ ਥੱਲੇ?
ਇਹਦੇ ਥੱਲੇ ਹੈਗਾ ਜੀ ਸੱਜਰ ਦੇ ਬਾਈ ਬਾਰਾਂ ਲੀਟਰ।
ਸੱਜਰ ਤੇ ਬਾਰਾਂ ਲੀਟਰ ਜੀ,
ਬਾਰਾਂ ਲੀਟਰ ਆ ਇਸ ਟਾਈਮ ਬਾਈ ਅੱਠ ਕਿਲੋ ਦੁੱਧ ਹੈ ਥੱਲੇ।
ਅੱਠ ਕਿਲੋ। ਲਓ ਜੀ, ਆਪਾਂ ਤੁਹਾਨੂੰ ਲੇਵਾ ਵੀ ਦਿਖਾ ਦਈਏ, ਦੇਖ ਸਕਦੇ ਹੋ ਤੁਸੀਂ ਫਲੀਆਂ ਵਰਗੇ ਤਾਂ ਬਹੁਤ ਹੀ ਵਧੀਆ ਅਹ, ਨਸਲ ਦੀ ਝੋਟੀ ਹੈ ਪੂਰੀ। ਤੇ ਬਾਈ ਜੀ, ਕੀ ਮੰਗ ਰੱਖੀ ਹੈ ਜੀ ਆਪਾਂ ਇਹਦੀ?
ਮੰਗ ਜੀ ਪੈਂਹਠ ਹਜ਼ਾਰ ਰੁਪਿਆ।
ਪੈਂਹਠ ਹਜ਼ਾਰ।
ਹਾਂਜੀ।
ਤੇ ਦੇਣ ਲੈਣ ਜੀ?
ਬਸ ਦੇ ਦਾਂਗੇ ਸੱਠ ਕੁ ਤੱਕ।
ਠੀਕ ਹੈ ਜੀ। ਲਓ ਜੀ, ਵੇਖ ਸਕਦੇ ਹੋ, ਬਾਈ ਜੀ ਕਹਿੰਦੇ ਵੀ ਸੱਠ ਤੱਕ ਦੇ ਦਾਂਗੇ। ਬਾਈ ਜੀ, ਮਾੜਾ ਤੋੜ ਕੇ ਦਿਖਾ ਦਿਓ।
ਹਾਂਜੀ, ਤੋੜ ਦਿੰਦੇ ਆ।
ਚਾਰੇ ਪੱਖਾਂ ਤੋਂ ਪੂਰੀ ਹੈ। ਤੇ ਇੱਕ ਬਾਈ ਜੀ ਮਾੜਾ ਖੜਾ ਲਓ। ਇੱਕ ਤਾਂ ਆਪਣਾ ਨਾਂ ਬੋਲ ਦਿਓ, ਪਿੰਡ ਬੋਲ ਦਿਓ ਤੇ ਨੰਬਰ ਬੋਲ ਦਿਓ ਬਾਈ ਜੀ।
ਪਿੰਡ ਜੀ ਮੀਰਪੁਰ ਕਲਾਂ ਹੈ, ਜ਼ਿਲ੍ਹਾ ਮਾਨਸਾ ਪੈਂਦਾ ਹੈ।
ਠੀਕ ਹੈ ਬਾਈ ਜੀ। ਹਾਂਜੀ, ਇਹ ਇੱਧਰਲੇ ਪਾਸੇ ਕਰੋ ਜੀ ਮਾੜਾ ਜਿਹਾ।
ਨਾ ਮੀ
ਤੇ
ਨਾ ਮੀਤਾ ਬਾਈ, ਪਿੰਡ ਮੀਰਪੁਰ ਕਲਾਂ ਹੈ।
ਠੀਕ ਹੈ ਬਾਈ ਜੀ। ਮੀਰ ਪੰਦਰਾਂ।
ਹਾਂਜੀ।
ਤੇ ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲਿਓ, ਜੇ ਕਿਸੇ ਭਰਾ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ।
ਅਠਾਨਵੇਂ ਅਠਾਨਵੇਂ ਸੱਤ ਸੌ ਚੁਹੱਤਰ ਇਕਾਹਠ ਚਾਰ ਸੌ ਪਚਾਸੀ।
ਇਕਾਹਠ ਚਾਰ ਸੌ ਪਚਾਸੀ ਦੇਖ ਸਕਦੇ ਹੋ ਤੁਸੀਂ। ਤੇ ਮਗਰੇ ਦੇ ਕੱਟੀ ਹੈ ਬਾਈ ਜੀ, ਹੈ ਨਾ?
ਕੱਟੀ ਆ ਜੀ, ਕੱਟੀ।
ਕੱਟੀ ਹੈ ਪੂਰੀ। ਲਓ ਜੀ, ਅਹ ਦੁਬਾਰੇ ਮੱਝ ਫੇਰ ਆ ਗਈ।
ਬਾਈ ਜੀ ਲੀਲੀ ਰਾਵੀ ਚ ਪੈਂਦੀ ਆ, ਲੀਲੀ ਰਾਵੀ ਚ ਪੈਂਦੀ ਆ।
ਹਾਂਜੀ, ਠੀਕ ਹੈ ਜੀ, ਨੀਲੀ ਰਾਵੀ ਦੇ ਵਿੱਚ ਪੈਂਦੀ ਹੈ।
ਹਾਂ ਜੀ ਹਾਂ,
ਲਓ ਜੀ, ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਝੋਟੀ ਹੈ ਬਾਈ ਜੀ। ਤੇ ਅੱਠ ਲੀਟਰ ਇਸ ਟਾਈਮ ਤਿਆਰ ਹੈ, ਬਾਰਾਂ ਲੀਟਰ।
ਜਮਾ ਕੰਡੇ ਤੇ, ਕੰਡੇ ਤੇ ਤਲਾ ਦਾਂਗੇ
ਠੀਕ ਹੈ ਜੀ, ਕੰਡੇ ਕੰਡੇ ਤੇ ਚਲਾ ਦਾਂਗੇ। ਬਾਈ ਜੀ ਹੁਰੀ ਕਹਿੰਦੇ ਵੀ ਅੱਠ ਲੀਟਰ ਬਾਰਾਂ ਲੀਟਰ ਦਾ ਸੱਤਰ ਦਾ
ਸੱਜਰ ਦਾ।
ਦਾ ਚਾਹਵਾਨ ਹੈ ਤੇ ਬਾਈ ਜੀ ਦਾ ਸੰਪਰਕ ਜ਼ਰੂਰ ਕਰਾਇਓ। ਧੰਨਵਾਦ।
ਧੰਨਵਾਦ।
ਲਓ ਜੀ ਬਾਈ ਜੀ, ਵੇਖ ਸਕਦੇ ਹੋ ਬੂਰੀ ਮੱਝ ਹੈ ਜਿਹੜੀ, ਬਹੁਤ ਹੀ ਵਧੀਆ ਬੂਰੀ ਮੱਝ ਦਾ ਰਿਕਾਰਡ ਹੈ। ਅਹ ਮੰਨ ਲਓ ਵੀ ਸੱਜਰ ਦਾ ਇਹਦਾ ਰਿਕਾਰਡ ਹੈਗਾ ਬਾਰਾਂ ਲੀਟਰ ਦਾ ਤੇ ਇਸ ਟਾਈਮ ਇਹਦੇ ਥੱਲੇ ਅੱਠ ਲੀਟਰ ਦੁੱਧ ਹੈ। ਬਾਈ ਜੀ ਹੋਰੀ ਕਹਿੰਦੇ ਵੀ ਕੰਡਾ ਕਰਾ ਕੇ ਤੁਹਾਡੇ ਸਾਹਮਣੇ ਕਰ ਦਾਂਗੇ, ਸੰਪਰਕ ਕਰਿਓ ਜਿਹੜੇ ਭਰਾ ਨੂੰ ਲੋੜ ਹੈ ਮੱਝ ਦੀ।